ਸਤਿ ਸ੍ਰੀ ਅਕਾਲ ਦੋਸਤੋ। ਪੁਨਰ ਸੁਰਜੀਤ Akali Dal ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਅਟਕਲਾਂ ਦਾ ਬਾਜ਼ਾਰ ਗਰਮ ਹੈ। ਦੇਖਣ ਦੇ ਵਿੱਚ ਆ ਰਿਹਾ ਹੈ ਕਿ ਬਹੁਤ ਸਾਰੀਆਂ ਸੋਸ਼ਲ ਮੀਡੀਆ ਦੇ ਉੱਪਰ ਅਫਵਾਹਾਂ ਦਾ ਦੌਰ ਜਾਰੀ ਹੈ ਕਿ ਜਿਹੜੇ ਪੁਰਾਣੇ ਅਕਾਲੀ ਲੀਡਰ ਹੈ, ਉਹਨਾਂ ਦੀ ਘਰ ਵਾਪਸੀ ਹੋਣ ਜਾ ਰਹੀ ਹੈ 2027 ਦੀਆਂ ਚੋਣਾਂ ਤੋਂ ਪਹਿਲਾਂ, ਕਿਉਂਕਿ ਇਹ ਸਾਰੇ ਜਿਹੜੇ ਅਕਾਲੀ ਆਗੂ ਨੇ, ਇਹ Akali Dal Badal ਦੇ ਵਿੱਚੋਂ ਨਾਰਾਜ਼ ਹੋਏ ਸਨ, ਆਪਸੀ ਮਤਭੇਦ ਹੋਏ, ਜਿਸ ਨੂੰ ਲੈ ਕੇ ਇਹਨਾਂ ਨੇ Akali Dal Badal ਨੂੰ ਛੱਡਿਆ ਤੇ ਨਵਾਂ Akali Dal ਪੁਨਰ ਸੁਰਜੀਤ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਹੋਂਦ ਦੇ ਵਿੱਚ ਆਇਆ। ਦੱਸਿਆ ਇਹ ਜਾ ਰਿਹਾ ਹੈ ਕਿ ਜਿਸ ਤਰੀਕੇ ਨਾਲ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਪੰਥਕ ਹਲਕਿਆਂ ਦੇ ਵਿੱਚੋਂ ਵੀ ਪੁਨਰ ਸੁਰਜੀਤ Akali Dal ਦੀ ਜਿਹੜੀ ਚੋਣ ਪ੍ਰਤੀ ਵੋਟ ਪ੍ਰਤੀਸ਼ਤ ਸੀ, ਉਹ ਠੀਕ ਠਾਕ ਰਹੀ ਹੈ, ਜਿਸ ਕਰਕੇ ਇਹਨਾਂ ਦੇ ਆਗੂਆਂ ਦੇ ਵਿੱਚ ਆਪਸੀ ਮਤਭੇਦ ਜਿਹੜੇ ਨੇ, ਉਹ ਬਣਦੇ ਨਜ਼ਰ ਆ ਰਹੇ ਨੇ। ਖਾਸ ਕਰਕੇ ਚੋਣਾਂ ਤੋਂ ਤੁਰੰਤ ਬਾਅਦ ਮਨਪ੍ਰੀਤ ਸਿੰਘ ਇਆਲੀ, ਜੋ ਵਲੰਟੀਅਰ ਭਰਤੀ ਕਰਨ ਵਾਲੀ ਕਮੇਟੀ ਦੇ ਮੈਂਬਰ ਹਨ, ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਕਿਸੇ ਵੀ ਪਾਰਟੀ ਵਿੱਚ ਨਹੀਂ ਹਾਂ, ਕਿਉਂਕਿ ਪਾਰਟੀ ਵੱਲੋਂ ਉਹਨਾਂ ਨੂੰ ਇੱਕ ਜਿਹੜਾ ਵੱਡਾ ਅਹੁਦਾ ਦੇਣ ਦੀਆਂ ਜਿਹੜੀਆਂ ਤਿਆਰੀਆਂ ਸਨ, ਉਹ ਪੂਰੀਆਂ ਕਰ ਲਈਆਂ ਗਈਆਂ ਸਨ। ਚੋਣਾਂ ਤੋਂ ਬਾਅਦ ਕਿਸੇ ਵੇਲੇ ਵੀ ਇਹ ਸੰਭਵ ਸੀ ਉਹਨਾਂ ਦੀ ਐਲਾਨ, ਪਰ ਜਿਸ ਤਰੀਕੇ ਨਾਲ ਉਹਨਾਂ ਨੇ ਬਿਆਨ ਦਿੱਤਾ, ਉਸ ਤੋਂ ਬਾਅਦ ਉਹਨਾਂ ਦੇ ਬਾਰੇ ਵੀ ਇਹੀ ਕਿਹਾ ਜਾਣ ਲੱਗਿਆ ਕਿ ਸ਼ਾਇਦ ਉਹ ਅੰਦਰ ਖਾਤੇ ਜਿਹੜੀ ਹੈ Akali Dal 'ਚ ਵਾਪਸੀ ਕਰ ਰਹੇ ਹੈ। ਪਰ ਜਿਸ ਤਰੀਕੇ ਨਾਲ ਉਹਨਾਂ ਦੇ ਬਾਰੇ 'ਚ ਪਹਿਲਾਂ ਹੀ Sukhbir Singh Badal ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਨੂੰ Akali Dal ਦੇ ਵਿੱਚ ਵਾਪਸ ਨਹੀਂ ਲਿਆ ਜਾਏਗਾ। ਜ਼ਿਕਰਯੋਗ ਹੈ ਕਿ ਜਦੋਂ ਬਾਦਲ ਦਲ ਨੇ ਇੱਕ ਕਮੇਟੀ ਬਣਾਈ ਸੀ ਕਿ ਜਿਸ ਨਾਲ ਉਹਨਾਂ ਨੇ ਪੂਰੇ ਵਿਧਾਨ ਸਭਾ ਜਿੰਨੇ ਹਲਕੇ ਹੈ, ਉਹਨਾਂ ਦਾ ਦੌਰਾ ਕਰਨ ਦੇ ਲਈ ਕਮੇਟੀ ਬਣਾਈ ਸੀ, ਝੁੰਦਾ ਸਾਹਿਬ, ਇਆਲੀ ਸਾਹਿਬ ਤੇ ਉਹਨਾਂ ਦੇ ਨਾਲ ਸਨ ਪਵਨ ਕੁਮਾਰ ਟੀਨੂ। ਉਹਨਾਂ ਨੇ ਸਾਰੇ ਦੇ ਹਲਕਿਆਂ ਦੇ ਵਿੱਚੋਂ ਪੂਰੇ ਸਰਵੇ ਕਰਨ ਤੋਂ ਬਾਅਦ, ਜਾਂ ਕਹਿ ਸਕਦੇ ਹਾਂ ਮੀਟਿੰਗਾਂ ਕਰਨ ਤੋਂ ਬਾਅਦ, ਵੱਡੇ ਵੱਡੇ ਆਗੂਆਂ ਨਾਲ ਪੂਰੇ ਪੰਜਾਬ ਦੇ ਵਿੱਚ, ਤੇ ਰਿਪੋਰਟ ਇਹ ਦਿੱਤੀ ਸੀ ਕਿ ਪ੍ਰਧਾਨ ਸਾਹਿਬ ਜੋ Sukhbir Singh Badal ਹੈ, ਉਹਨਾਂ ਦੇ ਪ੍ਰਤੀ ਜਿਹੜੀ ਨਾਰਾਜ਼ਗੀ ਹੈ, ਉਹ ਪਾਈ ਜਾ ਰਹੀ ਹੈ। ਭਾਵੇਂ ਕੁਝ ਟਾਈਮ ਦੇ ਲਈ ਉਹ ਆਪਣਾ ਜਿਹੜਾ ਅਹੁਦਾ ਉਹ ਛੱਡ ਦੇਣ, ਪਰ Sukhbir Singh Badal ਉਹਦੇ 'ਤੇ ਅਡਿੱਗ ਰਹੇ, ਭਾਵ ਉਹਨਾਂ ਨੇ ਆਪਣਾ ਅਹੁਦਾ ਨਹੀਂ ਛੱਡਿਆ। ਫਿਰ ਇੱਕ ਇੱਕ ਕਰਕੇ ਪਹਿਲਾਂ ਝੁੰਦਾ ਸਾਹਿਬ ਅਲੱਗ ਹੋਏ, ਫਿਰ ਮਨਪ੍ਰੀਤ ਇਆਲੀ ਨਾਲ ਮਤਭੇਦ ਹੋਏ, ਤਾਂ ਇਸੇ ਤਰੀਕੇ ਨਾਲ ਹੀ ਜਿਹੜੇ ਪਵਨ ਕੁਮਾਰ ਟੀਨੂ ਸੀ, ਉਹ ਵੀ ਪਾਰਟੀ ਨੂੰ ਛੱਡ ਗਏ। ਭਾਵ ਕਿ ਇਹੋ ਤਿੰਨੇ ਉਹ ਬੰਦੇ ਸਨ ਜਿਨ੍ਹਾਂ ਨੇ ਰਿਪੋਰਟ ਜਿਹੜੀ ਹੈ ਉਹ Sukhbir Singh Badal ਨੂੰ ਸਬਮਿਟ ਕੀਤੀ ਸੀ ਕਿ ਸਰਗਰਮੀਆਂ ਜਿਹੜੀਆਂ ਉਹ ਕੀ ਚੱਲ ਰਹੀਆਂ, ਜਿਸ ਨੂੰ ਲੈ ਕੇ ਬਾਅਦ ਦੇ ਵਿੱਚ Akali Dal ਟੁੱਟ ਗਿਆ। ਭਾਵ ਕਿ ਬਹੁਤ ਵੱਡੇ ਆਗੂ ਜਿਹੜੇ ਸੀ, ਉਹ ਪਾਰਟੀ ਤੋਂ ਬਾਹਰ ਹੋ ਗਏ।
ਹੁਣ ਜਿਹੜੀਆਂ ਅਟਕਲਾਂ ਲੱਗ ਰਹੀਆਂ ਕਿ ਜਿਹੜਾ ਨਵਾਂ Akali Dal ਪੁਨਰ ਸੁਰਜੀਤ ਬਣਿਆ, ਇਹਦੇ ਵਿੱਚ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਤੇ ਸਾਬਕਾ ਮੰਤਰੀ Bibi Jagir kaur ਨੇ ਵੀ ਜਿਹੜੀ ਹੈ ਪਾਰਟੀ ਨੂੰ ਛੱਡਣ ਦਾ ਜਿਹੜਾ ਮਨ ਉਹ ਬਣਾ ਲਿਆ ਤੇ ਉਹਨਾਂ ਦੀ ਘਰ ਵਾਪਸੀ Akali Dal 'ਚ ਹੋਣ ਜਾ ਰਹੀ ਹੈ। ਉਸ ਦੇ ਸੰਬੰਧ ਦੇ ਵਿੱਚ Bibi Jagir kaur ਨੇ ਕਿਹਾ ਕਿ ਉਹਨਾਂ ਦਾ ਘਰ ਸਿਰਫ ਤੇ ਸਿਰਫ ਪੰਥ ਹੈ ਤੇ ਉਹ ਹੋਰ ਕਿਧਰੇ ਨਹੀਂ ਜਾ ਰਹੇ। ਉਹਨਾਂ ਕਿਹਾ ਕਿ ਮੀਡੀਆ 'ਚ ਘਰ ਵਾਪਸੀ ਦੀਆਂ ਖਬਰਾਂ ਝੂਠ ਦਾ ਪੁਲੰਦਾ ਹਨ। ਉਹਨਾਂ ਕਿਹਾ ਕਿ ਮੈਂ ਜਨਮੀ ਪੰਥ ਪਰਿਵਾਰ ਵਿੱਚ ਹਾਂ ਤੇ ਸਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹੀ ਹਾਂ। ਉਹਨਾਂ ਕਿਹਾ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਦਾ ਹੈ ਤੇ ਉਸ ਦੀ ਮਰਿਆਦਾ ਦਾ ਸਨਮਾਨ ਕਰਦਾ ਹੈ, ਮੈਂ ਉਸ ਨਾਲ ਹਾਂ, ਮੈਂ ਕਿਸੇ ਵਿਅਕਤੀ ਵਿਸ਼ੇਸ਼ ਨਾਲ ਨਹੀਂ। ਉਹਨਾਂ ਕਿਹਾ ਕਿ ਉਹਨਾਂ ਦਾ ਪਰਿਵਾਰ 1920 ਤੋਂ ਲੈ ਕੇ ਹੀ ਪੰਥ ਦੇ ਨਾਲ ਖੜ੍ਹਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਦੇ ਹੇਠ ਚੱਲ ਰਿਹਾ ਹੈ। ਉਹਨਾਂ ਤੋਂ ਜਦੋਂ Akali Dal ਪੁਨਰ ਸੁਰਜੀਤ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਉਹ ਚੜ੍ਹਦੀ ਕਲਾ ਵਿੱਚ ਹਨ, ਕੋਈ ਮਤਭੇਦ ਨਹੀਂ ਹਨ, ਉਹ ਚਟਾਨ ਵਾਂਗ Akali Dal ਪੁਨਰ ਸੁਰਜੀਤ ਦੇ ਨਾਲ ਖੜ੍ਹੇ ਹੈ। ਉਹਨਾਂ ਇਹ ਵੀ ਕਿਹਾ ਕਿ ਜਦੋਂ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਹੀਂ ਹੁੰਦੀ ਅਤੇ ਹੰਕਾਰ ਨਹੀਂ ਛੱਡਦੇ, ਉਦੋਂ ਤੱਕ ਕੁਝ ਵੀ ਨਹੀਂ ਬਣੇਗਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੱਡਾ ਕੋਈ ਵੀ ਨਹੀਂ ਹੈ। ਉਹਨਾਂ ਕਿਹਾ ਕਿ ਮੈਂ ਇਹਨਾਂ ਦਿਨਾਂ ਵਿੱਚ ਮੀਡੀਆ ਵਿੱਚ ਜਾਣ ਤੋਂ ਗੁਰੇਜ਼ ਕਰਦੀ ਸੀ, ਪਰ ਮੇਰੇ ਘਰ ਵਾਪਸੀ ਦੀਆਂ ਚੱਲ ਰਹੀਆਂ ਕੁਝ ਖਬਰਾਂ ਦੇ ਉੱਪਰ ਰੋਕ ਲਾਉਣਾ ਜ਼ਰੂਰੀ ਸੀ। ਭਾਵ ਕਿ ਉਹ ਪਿਛਲੇ ਕੁਝ ਦਿਨਾਂ ਤੋਂ ਜਿਵੇਂ ਪਾਰਟੀ ਦੀਆਂ ਸਰਗਰਮੀਆਂ ਵਿੱਚ ਨਜ਼ਰ ਨਹੀਂ ਆ ਰਹੇ ਸਨ ਤੇ ਉੱਧਰੋਂ ਜਿਹੜੇ ਸਿਕੰਦਰ ਸਿੰਘ ਮਲੂਕਾ ਨੇ ਅਕਾਲੀ ਆਗੂ, ਉਹਨਾਂ ਦੇ ਆਪਣੀਆਂ ਇੰਟਰਵਿਊਆਂ ਦੇ ਵਿੱਚ ਲਗਾਤਾਰ ਅਕਾਲੀ ਆਗੂਆਂ ਦੇ ਨਾਲ ਸੰਪਰਕ ਹੋਣ, ਜਿਹੜੇ ਰੁੱਸ ਕੇ ਗਏ ਹੈ, ਉਹਨਾਂ ਅਕਾਲੀ ਆਗੂਆਂ ਦੇ ਨਾਲ ਸੰਪਰਕ ਹੋਣ ਤੇ ਉਹਨਾਂ ਨੂੰ ਮਨਾਉਣ ਦੀਆਂ ਜਿਹੜੀਆਂ ਗੱਲਾਂ ਸੀ ਉਹ ਵਾਰ-ਵਾਰ ਇੰਟਰਵਿਊਜ਼ ਦੇ ਵਿੱਚ ਕਰ ਰਹੇ ਸੀ, ਜਿਸ ਨੂੰ ਲੈ ਕੇ ਮੀਡੀਆ ਦੇ ਵਿੱਚ ਇਹ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਸਨ ਕਿ Bibi Jagir kaur ਜਿਹੜੇ ਨੇ ਉਹ ਘਰ ਵਾਪਸੀ ਕਰ ਰਹੇ ਨੇ। ਪਰ ਉਹਨਾਂ ਸਾਰੀਆਂ ਅਟਕਲਾਂ ਨੂੰ ਵਿਰਾਮ ਦਿੰਦਿਆਂ ਹੋਇਆਂ Bibi Jagir kaur ਨੇ ਇਹੀ ਬਿਆਨ ਜਾਰੀ ਕੀਤਾ ਕਿ ਅਜੇ ਉਹ ਕਿਤੇ ਨਹੀਂ ਜਾ ਰਹੇ, ਉਹ ਚਟਾਨ ਦੇ ਵਾਂਗ ਸ਼੍ਰੋਮਣੀ Akali Dal ਪੁਨਰ ਸੁਰਜੀਤ ਦੇ ਨਾਲ ਖੜ੍ਹੇ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਤਭੇਦ ਉਹਨਾਂ ਦੇ ਵਿੱਚ ਨਹੀਂ ਹੈ। ਧੰਨਵਾਦ।